ਸਾਰੇ ਪ੍ਰੈਸ ਦੇ ਮੇਰੇ ਸਤਿਕਾਰ ਭਾਈ ਔਰ ਭੈਣ ਸਾਰੇ ਇੱਥੇ ਪਹੁੰਚੇ ਨੇ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਏ ਤੇ ਬਹੁਤ ਬਹੁਤ ਸਵਾਗਤ ਹੈ। ਔਰ ਸਾਡੇ ਵਿਜੇ ਸਾਂਪਲਾ ਜੀ, ਪੂਰਵ ਕੇਂਦਰੀ ਮੰਤਰੀ ਔਰ ਪੂਰਵ ਪੰਜਾਬ ਅਧਿਅਕਸ਼, ਸਾਡੇ ਵਿੱਚ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਨਾਲ ਮੈਡਮ ਚੌਧਰੀ, ਸਾਡੇ ਪੂਰਵ ਅਧਿਅਕਸ਼ ਜ਼ਿਲ੍ਹੇ ਦੇ ਰਮੇਸ਼ ਸ਼ਰਮਾ ਜੀ, ਰਮਨ ਪੱਬੀ ਜੀ ਔਰ ਮਹਾਮੰਤਰੀ ਰਜੇਸ਼ ਕਪੂਰ ਜੀ, ਅਮਿਤ ਜੀ ਔਰ ਹੋਰ ਵੀ ਸਾਰੇ ਸਾਥੀ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਸਾਰੇ ਇਕੱਠੇ ਹੋਏ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਦਾ ਜਿਹੜਾ ਧੱਕਾ ਕੀਤਾ ਜਾ ਰਿਹਾ, ਉਹਦੇ ਬਾਰੇ ਸਾਡੇ ਪੂਰਵ ਕੇਂਦਰੀ ਮੰਤਰੀ ਵਿਜੇ ਸਾਂਪਲਾ ਜੀ ਆਪਣੀ ਗੱਲ ਰੱਖਣਗੇ ਔਰ ਤੁਹਾਡੇ ਨਾਲ ਵਿਚਾਰ ਦੱਸਣਗੇ।
ਬਹੁਤ ਬਹੁਤ ਧੰਨਵਾਦ ਜੀ ਅੱਜ ਦੇ ਅਧਿਅਕਸ਼ ਜੀ। ਅੱਜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਬਹੁਤ ਸਾਰੀਆਂ ਕੇਂਦਰ ਦੀਆਂ ਯੋਜਨਾਵਾਂ ਚੱਲਦੀਆਂ, ਜਿਵੇਂ ਆਯੁਸ਼ਮਾਨ ਭਾਰਤ ਦੀ ਗੱਲ ਚੱਲਦੀ ਹੈ, ਕਿਸਾਨ ਸੰਮਾਨ ਨਿਧੀ ਦੀ ਗੱਲ ਕਰਦੇ ਹਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਬਹੁਤ ਸਾਰੀਆਂ 17-18 ਯੋਜਨਾਵਾਂ ਜਿਹੜੀਆਂ ਚੱਲਦੀਆਂ, ਉਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ 39 ਜਗ੍ਹਾ ਦੇ ਉੱਤੇ ਕੈਂਪ ਲਗਾਏ ਜਾ ਰਹੇ ਸੀ। ਔਰ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਸਾਡੇ ਕਾਰਿਆਕਰਤਾ ਕੈਂਪ ਆਪਣਾ ਲਗਾ ਰਹੇ ਸੀ, ਪੰਜਾਬ ਸਰਕਾਰ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਹੈ। ਹੋਣਾ ਤਾਂ ਇਹ ਚਾਹੀਦਾ, ਜਦੋਂ ਕੇਂਦਰ ਦੀਆਂ ਯੋਜਨਾਵਾਂ ਲਾਗੂ ਹੁੰਦੀਆਂ, ਉਹਨੂੰ ਇੰਪਲੀਮੈਂਟ ਕਰਨ ਦੀ ਜ਼ਿੰਮੇਵਾਰੀ ਸੂਬਾ ਸਰਕਾਰਾਂ ਦੀ ਹੁੰਦੀ ਹੈ। ਪਰ ਤੁਹਾਨੂੰ ਇਹ ਦੱਸ ਕੇ ਬੜਾ ਅਫਸੋਸ ਹੁੰਦਾ ਹੈ ਕਿ ਸੂਬਾ ਸਰਕਾਰ ਉਹ ਆਪ ਤਾਂ ਲਾਗੂ ਨਹੀਂ ਕਰ ਔਰ ਇਹ ਵੀ ਨਹੀਂ ਸੀ ਦੱਸ ਰਹੇ ਕਿ ਅਸੀਂ ਕੌਣ ਇਹ ਕਰ ਰਿਹਾ। ਜਿੱਦਾਂ ਵਿਧਵਾ ਪੈਨਸ਼ਨ ਯੋਜਨਾ ਹੈ, ਤੁਹਾਡੀ ਜਿਹੜੀ ਫ੍ਰੀ ਜਿਹੜਾ ਰਾਸ਼ਨ ਆਉਂਦਾ ਉਹਦੀ ਜਿਹੜੀ ਯੋਜਨਾ ਹੈ, ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਕੇਂਦਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਪਰ ਕੇਂਦਰ ਦੀ ਸਰਕਾਰ ਦਾ ਕਿਤੇ ਨਾਂ ਨਾ ਆ ਜਾਏ, ਇਸ ਕਰਕੇ ਪੰਜਾਬ ਸਰਕਾਰ ਵੱਲੋਂ ਨਾ ਤਾਂ ਆਪ ਕੀਤਾ ਜਾ ਰਿਹਾ ਕੁਛ, ਨਾ ਹੀ ਕਿਸੇ ਨੂੰ ਕਰਨ ਦਿੱਤਾ ਜਾ ਰਿਹਾ। ਔਰ ਜਦੋਂ ਸਾਡੇ ਕਾਰਜਕਰਤਾ ਉਸ ਕੈਂਪ ਨੂੰ ਲਗਾ ਰਹੇ ਨੇ, ਤੇ ਉਹਦੇ ਉੱਤੇ ਪੁਲਿਸ ਦੀ ਧੱਕੇਸ਼ਾਹੀ ਦੇ ਨਾਲ, ਪੁਲਿਸ ਬਲ ਦੇ ਨਾਲ ਫੋਰਸਲੀ ਜਿਹੜਾ ਆ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ। ਮੈਂ ਆਉਂਦਾ ਹੋਇਆ ਹੁਣ ਇਸ ਕਰਕੇ ਵੀ ਲੇਟ ਹੋ ਗਿਆ ਕਿ ਮੈਨੂੰ ਆਦਮਪੁਰ ਵੀ ਰੁਕਣਾ ਪਿਆ। ਉੱਥੇ ਸਾਡੇ ਸੁਸ਼ੀਲ ਰਿੰਕੂ ਜੀ ਨੂੰ ਗ੍ਰਿਫਤਾਰ ਕੀਤਾ, ਸਾਡੇ ਮੱਕੜ ਸਾਹਿਬ ਉੱਥੇ ਬੈਠੇ, ਸਾਡਾ ਜ਼ਿਲ੍ਹਾ ਪ੍ਰਧਾਨ, ਪੂਰੀ ਟੀਮ ਉੱਥੇ ਬੈਠੀ ਹੈ, ਬਹੁਤ ਸਾਰੇ ਨੇਤਾ ਉੱਥੇ ਬੈਠੇ। ਇਸੇ ਤਰ੍ਹਾਂ ਰਜਿੰਦਰ ਸਾਡੇ ਕੇਡੀ ਭੰਡਾਰੀ ਜੀ, ਉਹਨਾਂ ਨੂੰ ਬਿਲਗਾ ਉੱਥੇ ਅਰੈਸਟ ਕੀਤਾ ਹੈ। ਸੋ ਇਹ ਜਿਹੜੀ ਤਾਨਾਸ਼ਾਹੀ ਦੇ ਖਿਲਾਫ ਅੱਜ ਸਾਡੇ ਸੂਬਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਹੈ, ਇੱਕ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਅੱਜ ਗਵਰਨਰ ਸਾਹਿਬ ਨੂੰ ਵੀ ਮਿਲੇ ਸੀ ਔਰ ਉਹਨਾਂ ਨੂੰ ਵੀ ਇਹ ਜਿਹੜੀ ਧੱਕੇਸ਼ਾਹੀ ਦੇ ਬਾਰੇ ਜਾਣੂ ਕਰਾਇਆ ਗਿਆ। ਸਾਥੀਓ, ਕਿ ਅੱਜ ਦੀ ਡੇਟ ਦੇ ਵਿੱਚ ਜਿੰਨੀਆਂ ਵੀ ਯੋਜਨਾਵਾਂ ਤੁਹਾਨੂੰ ਇੱਥੇ ਕਿਤੇ ਨਜ਼ਰ ਆ ਰਹੀਆਂ, ਹੈਲਥ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਯੋਜਨਾ ਉਹ ਕੇਂਦਰ ਸਰਕਾਰ ਦੀ ਯੋਜਨਾ, ਸਿੱਖਿਆ ਸਰਵ ਸਿੱਖਿਆ ਅਭਿਆਨ ਹੈ, ਉਹ ਕੇਂਦਰ ਵੱਲੋਂ ਪੈਸਾ ਆ ਰਿਹਾ ਹੈ। ਅੱਜ ਜਾਣੀ ਜੇ ਤੁਹਾਨੂੰ ਪੰਜਾਬ ਸਰਕਾਰ ਨੇ ਡਾਕਟਰਾਂ ਦੀ ਭਰਤੀ ਕਰਨੀ, ਉੱਥੇ ਡਾਕਟਰ ਹੈ ਨਹੀਂ, ਪਰ ਦਵਾਈਆਂ ਜਿਹੜੀਆਂ ਕੇਂਦਰ ਵੱਲੋਂ ਆ ਰਹੀਆਂ ਉਹ ਅਲੱਗ ਜਿਹੜੀ ਜਨ ਔਸ਼ਧੀ ਦੇ ਤੌਰ 'ਤੇ ਉੱਤੇ ਆ ਰਹੀ ਹੈ ਸਰ, ਜਿਹੜੀ ਨੈਸ਼ਨਲ ਰੂਰਲ ਹੈਲਥ ਮਿਸ਼ਨ ਔਰ ਨੈਸ਼ਨਲ ਹੈਲਥ ਮਿਸ਼ਨ ਦੇ ਰੂਪ 'ਚ ਆ ਰਹੀਆਂ। ਸੋ ਅੱਜ ਜਿੰਨੀਆਂ ਵੀ ਯੋਜਨਾਵਾਂ ਉਹਨਾਂ ਨੂੰ ਲਾਗੂ ਕਰਨਾ, ਉਹਨਾਂ ਦੇ ਕਾਰਡ ਬਣਾਉਣਾ, ਜਿਹੜੀ ਲੇਬਰ ਦੇ ਕਾਰਡ ਬਣਨਾ, ਲੇਬਰ ਕਾਰਡ ਬਣਾਉਣਾ, ਐਸੀ ਯੋਜਨਾਵਾਂ ਜਿਹੜੀਆਂ ਲਾਗੂ ਕੀਤੀਆਂ ਜਾ ਰਹੀਆਂ ਸੀ। ਇਹ ਮੈਂ ਕਹਿਣਾ ਚਾਹਾਂਗਾ ਕਿ ਇਹ ਸੂਬਾ ਸਰਕਾਰ ਦੇ ਵਿੱਚ ਘਬਰਾਹਟ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਘਬਰਾਹਟ ਇਹ ਹੈ ਕਿ ਅਸੀਂ ਤਾਂ ਕੁਛ ਕਰਦੇ ਨਹੀਂ ਔਰ ਇਹ ਬੀਜੇਪੀ ਵਾਲੇ ਰੌਲਾ ਪਾ ਕੇ ਦੱਸਣਗੇ ਅਸੀਂ ਸਾਰਾ ਕੁਛ ਕਰਦੇ ਹਾਂ। ਅਸੀਂ ਰੌਲਾ ਪਾ ਕੇ ਨਹੀਂ, ਹਕੀਕਤ ਦੇ ਵਿੱਚ ਲੋਕਾਂ ਦੇ ਅਸੀਂ ਉਹ ਮੋਦੀ ਸਰਕਾਰ ਦੀਆਂ ਯੋਜਨਾਵਾਂ ਨੂੰ ਧਰਾਤਲ 'ਤੇ ਲਿਆਉਣਾ ਚਾਹੁੰਦੇ ਹਾਂ, ਲੋਕਾਂ ਨੂੰ ਜ਼ਮੀਨੀ ਹਕੀਕਤ ਦੇ ਵਿੱਚ ਜਾਣੂ ਵੀ ਕਰਾਉਣਾ ਚਾਹੁੰਦੇ ਹਾਂ ਔਰ ਉਹ ਜਿਹੜੀ ਇੰਪਲੀਮੈਂਟ ਹੋਣ ਉਹਦੇ ਤੱਕ ਜਿਹੜਾ ਕਾਰਿਆਕਰਤਾ ਸਾਡੇ ਕੰਮ ਕਰ ਰਹੇ ਨੇ। ਹੁਣ ਉਹ ਘਬਰਾਹਟ ਜਿਹੜੀ ਹੈ ਉਹ ਸੂਬਾ ਸਰਕਾਰ ਦੇ ਵਿੱਚ ਦਿਖਾਈ ਸਾਫ਼ ਦਿੰਦੀ ਹੈ ਕਿ ਸਾਡੇ ਕੋਲ ਕੋਈ ਕਹਿਣ ਨੂੰ ਦੱਸਣ ਨੂੰ ਕੁਛ ਨਹੀਂ ਹੈਗਾ, ਸਾਡੇ ਕੋਲ ਕੋਈ ਯੋਜਨਾਵਾਂ ਵੀ ਹੈ ਨਹੀਂ ਜਿਹੜੀਆਂ ਅਸੀਂ ਲਾਗੂ ਕਰਦੇ ਹੋਵਾਂ। ਅੱਜ ਉਹਨਾਂ ਕੋਲ ਸਵਾਏ ਪੋਸਟਰ ਲਗਾਉਣ ਤੋਂ ਇਲਾਵਾ ਹੋਰ ਕੁਛ ਨਹੀਂ ਹੈ। ਅੱਜ ਜੇ ਸਫਾਈ ਕਰਮਚਾਰੀਆਂ ਦੀ ਪੈਨਸ਼ਨ ਦੇਣੀ ਹੈ, ਅੱਜ ਪੁਲਿਸ ਕਰਮਚਾਰੀਆਂ ਦੀ ਪੈਨਸ਼ਨ ਦੇਣੀ ਹੈ, ਉਹਨਾਂ ਦੇ ਏਰੀਅਰ ਦੇਣੇ ਆ, ਉਹ ਸਾਰੇ ਸਾਰੇ ਪੈਂਡਿੰਗ ਪਏ ਨੇ। ਅੱਜ ਬਿਜਲੀ ਬੋਰਡ ਵਾਲਿਆਂ ਦੇ ਜਿਹੜੇ ਬੈਠੇ ਪੈਨਸ਼ਨ ਯੋਜਨਾਵਾਂ ਉਹ ਲੈ ਕੇ ਬੈਠੇ ਨੇ, ਪੁਰਾਣੀਆਂ ਉਹਨਾਂ ਦੀਆਂ ਯੋਜਨਾ ਨਹੀਂ ਮਿਲ ਰਹੀਆਂ। ਸੋ ਉਹਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਨਾ ਕਰਨ ਦੇ ਆਪਣੇ ਆਪ ਨੂੰ ਉਹ ਦਿਲੋਂ ਉਹਨਾਂ ਦੇ ਮਨਾਂ 'ਚ ਆ ਕਿ ਅਸੀਂ ਅਸਫਲ ਆ, ਇਹ ਉਹ ਮੰਨ ਚੁੱਕੇ ਆ ਕਿ ਵੀ ਉਹ ਅਸਫਲ ਨੇ ਔਰ ਜਿਹਦੇ ਕਰਕੇ ਉਹਨਾਂ ਨੇ ਇਹ ਧੱਕੇਸ਼ਾਹੀ ਜਿਹੜੀ ਹੈ ਕਰਨ ਦੇ ਲਈ ਇਹ ਬੀਜੇਪੀ ਵਾਲੇ ਅੱਗੇ ਆ ਕੇ ਲੋਕਾਂ ਦੇ ਹਿੱਤਾਂ 'ਚ ਕੰਮ ਨਾ ਕਰਨ, ਇਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਗਈ ਹੈ। ਪਰ ਇੱਥੇ ਅਸੀਂ ਇਹ ਦੱਸ ਦਿਆਂਗੇ ਕਿ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਮੋਦੀ ਸਾਹਿਬ ਸਰਕਾਰ ਦੀਆਂ ਜਿਹੜੀਆਂ ਯੋਜਨਾਵਾਂ ਨੂੰ ਉਹਨਾਂ ਨੂੰ ਲੋਕਾਂ ਤੱਕ ਲਿਜਾਣ ਦੇ ਲਈ ਵਚਨਬੱਧ ਹੈ। ਮੋਦੀ ਸਾਹਿਬ ਜੀ ਦਾ ਉਹਨਾਂ ਨੇ ਕੰਮ ਕਰਨਾ ਹੈ। ਪੂਰੇ ਦੇਸ਼ ਦੇ ਵਿੱਚ ਇਹ ਸਾਰੀਆਂ ਯੋਜਨਾ ਬੜੀ ਚੰਗੀ ਤਰ੍ਹਾਂ ਸੁਚਾਰੂ ਰੂਪ 'ਚ ਲਾਗੂ ਹੈ। ਸਿਰਫ ਅਗਰ ਕੋਈ ਚੀਜ਼ ਲਾਗੂ ਨਹੀਂ ਹੁੰਦੀ ਤੇ ਉਹ ਪੰਜਾਬ 'ਚ ਕੋਈ ਵੀ ਯੋਜਨਾ ਅਗਰ ਸਹੀ ਨਹੀਂ ਲਾਗੂ ਹੁੰਦੀ ਤੇ ਪੰਜਾਬ 'ਚ, ਉਹਦਾ ਕਾਰਨ ਹੈ ਕਿ ਜਿਹੜਾ ਇਹਨਾਂ ਨੂੰ ਮਾੜਾ ਮੋਟਾ ਸ਼ੇਅਰ ਪਾਉਣਾ ਪੈਂਦਾ, ਉਹਦੀ ਵੀ ਇਹਨਾਂ ਕੋਲ ਸਮਰੱਥਾ ਨਹੀਂ ਹੈ। ਹੁਣ ਕਹਿਣ ਨੂੰ ਤਾਂ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਾਰਿਆਂ ਨੂੰ 10 ਲੱਖ ਰੁਪਏ ਤੱਕ ਦਿਆਂਗੇ। ਪੰਜਾਬ ਦੇ ਜਿੰਨੇ ਹਸਪਤਾਲ ਆ, ਉਹਨਾਂ ਨੇ ਤੇ ਬੰਦ ਕਰ ਕਹਿੰਦੇ ਕਿ ਅਸੀਂ ਆਯੁਸ਼ਮਾਨ ਨੂੰ ਲੈਣਾ ਨਹੀਂ, ਕਿਉਂਕਿ ਸੂਬਾ ਸਰਕਾਰ ਉਹਨਾਂ ਨੂੰ ਪੈਸਾ ਨਹੀਂ ਦਿੰਦੀ। ਕੇਂਦਰ ਵੱਲੋਂ ਪੈਸਾ ਆ ਰਿਹਾ, ਪਰ ਸੂਬਾ ਸਰਕਾਰ ਉਹ ਪ੍ਰਾਈਵੇਟ ਜਿਹੜੇ ਹਸਪਤਾਲਾਂ ਨੂੰ ਉਹ ਪੈਸਾ ਨਾ ਦੇਣ ਕਰਕੇ ਉਹ ਲਾਗੂ ਨਹੀਂ ਹੋ ਰਿਹਾ। ਔਰ ਅੱਜ ਜੇਕਰ ਇਹ ਹੀ ਨਹੀਂ, ਜਿੰਨੀਆਂ ਵੀ ਯੋਜਨਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵੀ 40% ਇਹਨਾਂ ਦੇਣਾ, 60 ਉਹਨਾਂ ਨੂੰ, ਜਿਹੜਾ ਕੇਂਦਰ ਦਾ ਪੈਸਾ ਆ ਰਿਹਾ, ਇਹ ਪ੍ਰਾਈਵੇਟ ਕਾਲਜਾਂ ਵਾਲੇ ਉਹ ਵੀ ਰੋਂਦੇ ਆ। ਅੱਜ ਚਾਹੇ ਉਹ ਐਸਸੀਆਂ ਦੀ ਯੋਜਨਾ ਵਾ, ਚਾਹੇ ਮਹਿਲਾਵਾਂ ਦੀ, ਕਿਸਾਨਾਂ ਦੀ, ਯੁਵਾਵਾਂ ਦੀ, ਬਹੁਤ ਸਾਰੇ ਜਿਹੜੇ ਉਹਨਾਂ ਨੂੰ ਸਰਟੀਫਿਕੇਟ ਬਣਾਉਣੇ ਹੁੰਦੇ, ਕਈ ਬਹੁਤ ਸਾਰੀਆਂ ਕਾਰਡ ਜਿਹੜੇ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ, ਉਹਨਾਂ ਸਾਰਿਆਂ ਦੇ ਲਈ ਜਿਹੜਾ ਕੰਮ ਕਰਨ ਦੇ ਲਈ ਇਹ ਸਾਡੇ ਜਿਹੜੀਆਂ ਕੇਂਦਰ ਸਰਕਾਰ ਨੇ CSC centre ਖੋਲ੍ਹੇ, ਪਰ ਸੂਬਾ ਸਰਕਾਰ ਉਹਨਾਂ ਨੂੰ ਵੀ ਕੰਮ ਨਹੀਂ ਕਰਨ ਦੇ ਰਹੀ। ਔਰ ਅੱਜ ਜੇ ਉਹਨਾਂ ਨੂੰ ਲੈ ਕੇ ਅਗਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਹੜੇ ਕਰ ਰਹੇ ਨੇ, ਤਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਅਸੀਂ ਵਚਨਬੱਧ ਹਾਂ ਕਿ ਲੋਕਾਂ ਤੱਕ ਉਹਨਾਂ ਦੇ ਲੋਕਾਂ ਦੇ ਹਿੱਤਾਂ ਦੇ ਲਈ ਜਿੰਨਾ ਵੱਧ ਤੋਂ ਵੱਧ ਹੋ ਸਕੇਗਾ, ਅਸੀਂ ਉਹ ਸੇਵਾਵਾਂ ਪ੍ਰਦਾਨ ਕਰਾਂਗੇ। ਔਰ ਉਹ ਅਗਰ ਧੱਕੇਸ਼ਾਹੀ ਹੋਰ ਵੀ ਕਰੇਗੀ ਤੇ ਅਸੀਂ ਉਸ ਧੱਕੇਸ਼ਾਹੀ ਤੋਂ ਡਰਨ ਵਾਲੇ ਨਹੀਂ। ਸਾਡੇ ਇਹ ਕਦਮ ਲੋਕਾਂ ਦੇ ਹਿੱਤਾਂ ਦੇ ਲਈ ਨੇ ਔਰ ਲੋਕਾਂ ਦੇ ਹਿੱਤਾਂ ਦੇ ਵਿੱਚ ਅਸੀਂ ਆਪਣੀ ਇਸ ਕਾਰਵਾਈ ਨੂੰ ਕਿਤੇ ਵੀ ਰੋਕਾਂਗੇ ਨਹੀਂ। ਔਰ ਚਾਹੇ ਇਹ ਸਰਕਾਰ ਇਸ ਤੋਂ ਵੀ ਵੱਧ ਅਗਰ ਜ਼ੋਰ ਲਗਾਏਗੀ, ਤਾਂ ਵੀ ਅਸੀਂ ਉਹਦੇ ਲਈ ਬੈਠੇ ਹਾਂ। ਔਰ ਸਾਡੇ ਕਾਰਜਕਰਤਾ ਅੱਜ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇਕੱਲੇ ਜਲੰਧਰ 'ਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ 39 ਥਾਵਾਂ ਦੇ ਉੱਤੇ ਕੈਂਪ ਲੱਗ ਰਹੇ ਔਰ ਕੇਂਦਰ ਦੀਆਂ ਜਿਹੜੀਆਂ 18